ਮੈਂ Narinder Singh Benipal, Joint Director Plant Protection ਅਤੇ Director Punjab State Seed Certification Authority। ਮੈਂ Apni Kheti ਦੇ ਮਾਧਿਅਮ ਰਾਹੀਂ ਸਾਰੇ ਕਿਸਾਨ ਭਰਾਵਾਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਕਿ ਹੁਣ ਝੋਨੇ ਦਾ ਸੀਜ਼ਨ ਆ ਰਿਹਾ ਅਤੇ ਕਿਸਾਨ ਭਰਾਵਾਂ ਨੂੰ ਮੇਰੀ ਅਪੀਲ ਹੈ ਕਿ ਸਰਟੀਫਾਈਡ Seed ਹੀ ਖਰੀਦਿਆ ਜਾਵੇ ਅਤੇ ਧਿਆਨ ਰੱਖਿਆ ਜਾਵੇ ਕਿ ਉਹ ਜਿਹੜੀ ਵੈਰਾਈਟੀ ਆ ਪੰਜਾਬ Agriculture ਯੂਨੀਵਰਸਿਟੀ ਲੁਧਿਆਣਾ ਤੋਂ ਆਪਣੇ ਰਿਕਮੈਂਡਡ ਵੈਰਾਈਟੀ ਹੋਵੇ, ਕਿਉਂਕਿ ਜੋ ਪੰਜਾਬ Agriculture ਯੂਨੀਵਰਸਿਟੀ ਵੈਰਾਈਟੀਆਂ ਰਿਕਮੈਂਡ ਕਰਦੀ ਹੈ ਉਹ ਪੰਜਾਬ ਦੇ ਹਾਲਾਤਾਂ ਅਤੇ ਪੰਜਾਬ ਦੇ ਵਾਤਾਵਰਨ ਜਲਵਾਯੂ ਨੂੰ ਧਿਆਨ ਰੱਖ ਕੇ ਕਰਦੀ ਹੈ। ਉਹ ਸ਼ੋਰਟ ਟਰਮ ਵੀ ਹੁੰਦੀਆਂ ਨੇ ਅਤੇ ਬਹੁਤ ਪਾਣੀ ਦੀ ਬੱਚਤ ਵੀ ਕਰਦੀਆਂ ਨੇ, ਜਿਹੜੀ ਕਿ ਅੱਜ ਕੱਲ੍ਹ ਦੇ ਪੰਜਾਬ ਦੇ ਕਿਸਾਨਾਂ ਨੂੰ ਬਹੁਤ ਵੱਡੀ ਜ਼ਰੂਰਤ ਹੈ। ਇਹ ਜਿਹੜੀਆਂ ਕੁਛ ਵੈਰਾਈਟੀਆਂ ਜਿਹੜੀਆਂ ਹਾਈਬ੍ਰਿਡ Seed ਦੇ ਨਾਂ ਦੇ ਉੱਤੇ ਆ ਰਹੀਆਂ ਨੇ, ਮੈਂ ਕਹੂੰਗਾ ਕਿ ਉਹ ਕਿਸਾਨ ਭਰਾਵੋ ਉਹਨਾਂ ਤੋਂ ਗੁਰੇਜ਼ ਕੀਤਾ ਜਾਵੇ। ਅਤੇ ਹੋਰ ਮੈਂ ਕਿਸਾਨ ਭਰਾਵਾਂ ਨੂੰ ਅਪੀਲ ਕਰਦਾ ਕਿ ਮੇਰੇ ਕੋਲੇ Plant Protection ਦਾ ਨਾਲ ਪੰਜਾਬ ਸਰਕਾਰ ਵੱਲੋਂ ਜ਼ਿੰਮੇਵਾਰੀ ਦਿੱਤੀ ਗਈ ਹੈ। ਤਕਰੀਬਨ 4500 ਦੇ ਸੈਂਪਲ ਅਸੀਂ ਕਰਦੇ ਹਾਂ, ਕੋਸ਼ਿਸ਼ ਕਰਦੇ ਹਾਂ ਕਿ ਕਿਸਾਨਾਂ ਨੂੰ ਵਧੀਆ ਦਵਾਈ ਪਹੁੰਚੇ। ਫਿਰ ਵੀ ਅਗਰ ਜੇ ਕਿਸੇ ਕਿਸਾਨ ਭਰਾ ਨੂੰ ਕਿਸੇ ਡੀਲਰ ਜਾਂ ਕਿਸੇ ਵੀ ਜਿਹੜੇ ਹੈਗਾ ਦਵਾਈ ਦੇ ਉੱਪਰ ਕੋਈ ਸ਼ੱਕ ਹੋਵੇ ਤਾਂ ਉਹ Apni Kheti ਦੇ ਮਾਧਿਅਮ ਰਾਹੀਂ ਸਾਨੂੰ ਕੰਟੈਕਟ ਕਰ ਸਕਦੀ ਹੈ। ਅਸੀਂ ਉਹਦੀ ਸੈਂਪਲਿੰਗ ਲਹਿਦਾ ਤੋਂ ਕਰਵਾ ਸਕਦੇ ਹਾਂ।